ਐਸ਼ੇ ਪਹਿਣਾ ਆ ਬਹੁਤ ਗਰੀਬੀ ਰਹੀ ਸਾਡੇ ਘਰ ਚ ਤੇ ਬਸ ਇਹ ਸੋਨਿੰਗ ਸਾਡੇ ਵੀ ਦਿਲਾਸ ਸਾਡੇ ਘਰ ਆਦੇਸ ਬਾਸ ਕਰੀਆ ਤੁਹਾਡਾ ਸਭ ਦਾ ਬਾਬਾ ਬੁੱਢਾ ਸਾਹਿਬ ਆ ਬਾਸ ਕਰੀਆ ਕਿ ਸਦਕਾ ਕੁਰੀ ਲਾਸ਼ ਆਦੇ ਪੁੱਤ ਬਾਸ ਕਰੋ ਬਾਕੀ ਆਪਾਂ ਆਪਣਾ ਕੰਮ ਕਰਾਂਗੇ ਮੇਰੇ ਮੜੀ ਗੱਲ ਹੋਈ ਹਾਂ ਉਹ ਬਹੁਤ ਮੜੀ ਗੱਲ ਹੋਈ ਤੇ ਜਿਹਦੀ ਕੰਮ ਖਰਾਬ ਹੋ ਗਈ ਬੰਦਿਆਂ ਦੇ ਬੰਚ ਬੈ ਗਿਆ ਕਿ ਉੱਥੇ ਪਤਾ ਨਹੀਂ ਕਿੰਨੇ ਪੈਸੇ ਆ ਕਿੰਨੀ ਗੱਲ ਹੈ ਤੇ ਉੱਥੇ ਵੀ ਮਿਹਨਤੀ ਹੈ ਬੜੀ ਮਿਹਨਤ ਮਤਲਬ ਇੱਥੇ ਆਪਣੇ ਦਿਮਾਗਾ ਚ ਬਹਿ ਜਾਂਦਾ ਵੀ ਉੱਥੇ ਪਤਾ ਨਹੀਂ ਕਿੰਨਾ ਕਰੇ ਮੇਰੇ ਨਾਮ ਮਨਦੀਪ ਘਰ ਹੈ ਮੇਰੇ ਤੋਂ ਮੇਰੇ ਛੋਟਾ ਵੀਰ ਸੀ ਐਂ ਸ਼ੇਪ ਹੈਣਾ ਬਹੁਤ ਗਰੀਬੀ ਰਹੀ ਸਾਡੇ ਘਰ ਚ ਬਹੁਤ ਗਰੀਬੀ ਨਾਲ ਸੀ ਆਪਣੇ ਵੀਰ ਪਾਲੇ ਬਹੁਤ ਗਰੀਬੀ ਕੱਟੀ ਸਾਡੇ ਵੀਰਾਂ ਨੇ ਸਾਡੇ ਨਾਲ ਇਹ ਤਾਂ ਬਸ ਹੀ ਚੋਨੇ ਸਾਡੇ ਵੀਰ ਦੀ ਲਾਜ ਸਾਡੇ ਘਰ ਆ ਜੀ ਅੱਜ ਵਿੱਚ ਕੀ ਨਾਮ ਹੈ ਤੇ ਕੀ ਗੱਲਬਾਤ ਕਰੀਰ ਵੀਰ ਜੀ ਮੇਰਾ ਨਾਮ ਸਤਾਰਾ ਸਿੰਘ ਆ ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀ ਜੋ ਉਸ ਤੋਂ ਬਾਅਦ ਵਾਪਸ ਆ ਗਿਆ ਇੱਥੇ ਜਿੱਥੋਂ ਅਮਰੀਕਾ ਜਾਣ ਦੇ ਇਹੋ ਇੱਕੋ ਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ ਅਮਰੀਕਾ ਜਾਣਾ ਅਮਰੀਕਾ ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ 16 ਲੱਖ ਰੁਪਏ ਉਹਨਾਂ ਨੂੰ ਦਿੱਤਾ ਉਹਨਾਂ ਨੇ ਗਿਆਨਾਂ ਤੱਕ ਬਚਾਇਆ ਅੱਗੋਂ ਕੋਈ ਮਾਮੰਦਰਾ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ ਉਹਦੇ ਨਾਲ ਉਹਦੀ ਸੰਪਰਕ ਹੋਇਆ ਉਸ ਦੇ ਨਾਲ ਜੋ ਕਿ ਗੱਲ ਹੋਈ ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟਰ ਨੂੰ ਹੀ ਕਰ ਦਿੱਤੀ ਗਈ ਆ ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ ਕਿਸ ਜਗ੍ਹਾ ਆਇਆ ਕਿੱਥਾ ਪਤਾ ਲੱਗਿਆ ਤੁਹਾਨੂੰ ਗੁਆਟਮਾਲਾ ਜਾ ਕੇ ਉਹਦੀ ਡੈਥ ਹੋਈ ਆ ਉਹ ਕੋਈ ਮੁੰਡੇ ਕਿਸੇ ਏਜੰਟਰ ਦੇ ਸੀਗੇ ਜਿਹੜੇ ਹੋਰ ਏਜੰਟਰ ਦੇ ਰਾਤ ਇਹ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੀ ਸੀਗੇ ਉਨੇ ਨਾਲ ਰਾਤ ਕੱਟੀ ਆ ਉਹਨਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਕੋਈ ਇਹੋ ਜੀ ਗੱਲਬਾਤ ਨਹੀਂ ਸੀ ਵੀ ਸਾਡੇ ਨਾਲ ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ ਗੱਡੀ 'ਚ ਬੈਠ ਗਿਆ ਵਾ ਗੱਡੀ 'ਚ ਬੈਨਦਾ ਸਾਰੀ ਜਾਂਦਾ ਸੀ ਸਾਡੀ ਪ੍ਰੋਬਲਮ ਹੋਈ ਆ ਇਹੋ ਜੀ ਆਖਿਆ ਵੀ ਮੈਨੂੰ ਸਾਡੀ ਪ੍ਰੋਬਲਮ ਹੈ 5-7 ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾ ਕਿੰਨੇ ਲਗ ਗਿਆ ਵਾ ਸੋਰ ਕੁਛ ਨਹੀਂ ਇਹਨਾਂ ਤੋਂ ਮੈਂ ਪਹਿਲਾਂ ਗਿਆ ਕਿੰਨੇ ਫਸ ਲਗੇ ਇਹ ਤੋਂ ਤਕਰੀਬਨ 3 ਮਹੀਨੇ ਪਹਿਲਾਂ ਗਿਆ ਵਾ 37-38 ਲੱਖ ਰੁਪਈਆ ਜਿਹੜਾ ਅਸੀਂ ਲਾ ਚੁੱਕੇ ਆ ਪ੍ਰਸ਼ਾਸਨ ਤੋਂ ਵੀ ਅੰਦਰ ਪ੍ਰਸ਼ਾਸਨ ਤੋਂ ਇਹ ਹੀ ਮੰਗਿਆ ਗਿਆ ਸਾਨੂੰ ਸਾਡੇ ਭਰਾ ਦੀ লাশ ਜਿਹੜੀ ਆ ਉਹ ਸਾਨੂੰ ਮਿਲ ਜਵੇ ਅਸੀਂ ਆਪਣੇ ਹੱਥੀ ਉਹਦੇ ਜਿਹੜੇ ਅਲਤਮਰਿ ਸਿਵਾਜੋ ਕਰ ਸਕੀ ਸਾਡੀ ਇਹੋ ਹੀ ਮੰਗ ਹੈ ਕਿੰਨੇ ਪੈਣ ਪਰਾਵਾਂ ਅਸੀਂ ਅੱਠ ਪੈੜ ਪਰਾਵਾਂ 6 ਪੈੜਾਂ ਲਈ ਦੋ ਪਰਾ ਸੀ ਇਹ ਅਰੁਦਾਸ ਕਸਵਾ ਜਿਹੜਾ ਸਾਡਾ ਬਾਬਾ ਬੁੱਢਾ ਸਾਹਿਬ ਜਿੱਦਾ ਹੈ ਨਗਰ ਹੈ ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ ਅਮਰੀਕਾ ਦੀ ਚਾਹਤ ਵਿੱਚ ਪਿਛਲੇ 2-3 ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ ਤੇ ਸਟਰਗਲ ਕਰਦਾ ਹੋਇਆ ਗਵਾਟਿਮਾਲਾ ਪਹੁੰਚਿਆ ਸੀਗਾ ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ ਉਹਦੀ ਦੁੱਖ ਦਵਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ ਜਦੋਂ ਉਹਦੇ ਮਾਪਿਆਂ ਨੂੰ ਦੱਸਿਆ ਕਿ 35-36 ਲੱਖ ਰੁਪਏ ਉਹਨਾਂ ਦਾ ਲੱਗ ਗਿਆ ਆਪਾਂ ਇਹਨਾਂ ਰਿਸਕ ਲੈ ਕੇ ਆਪਣੇ ਧੀਆ ਪੁੱਤਾਂ ਨੂੰ ਜਵਾਨ ਧੀਆ ਪੁੱਤਾਂ ਨੂੰ ਪਾਲ ਪੋਸ ਕੇ ਫੇਰ ਆਪਾਂ ਇਹਦਾ ਠੇਕੇਲ ਦਿੰਦੇ ਆਸਬੰਦਾ ਦੇ ਵਿੱਚੋਂ ਦੀ ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ ਆਪਾਂ ਜਾਈਏ ਦੂਰ ਜਾਈਏ ਕੋਈ ਨਹੀਂ ਪਰ ਆਪਾਂ ਪੜ੍ਹ ਲਿਖ ਕੇ ਜਾਈਏ ਚੰਗੇ ਢੰਗ ਨਾਲ ਜਾਈਏ ਕਾਨੂੰਨੀ ਢੰਗ ਨਾਲ ਜਾਈਏ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਉਹ ਬਹੁਤ ਔਖਾ ਸੋ ਮੈਂ ਅਫਸੋਸ ਕਰ ਮਾਇ ਹੈ ਕਿ ਇਹਨਾਂ ਦੀ ਡੈੱਡ ਬਾਡੀ ਜੜੀ ਹੈ ਬਹੁਤ ਪੀਦੀ ਉਹ ਆਪਾਂ ਮਗਾ ਕੇ ਦਾਂਗੇ ਮੇਰੇ ਬੈਕਟ੍ਰੇਨ ਦੇ ਅਨਦਰ ਡਿਪਾਰਟਮੈਂਟ ਲੋ ਦੀ ਪਹੜਵਾਈ ਕਰੀ ਸ਼ੁਰੂ ਕਰਤੀ ਹੈ ਉਹ ਮਗਾ ਕੇ ਤੇ ਫਿਰ ਇਹਨਾਂ ਦੇ ਸੁਪੁੱਧ ਕਰਾਂਗੇ ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੇ ਆ ਔਖਾ ਬਹੁਤ ਦੁੱਖ ਹੋਇਆ ਛੇ ਭੈਣਾਂ ਦਾ ਪ੍ਰਾਤ ਸੀਗਾ ਬਹੁਤ ਹੀ ਦੁੱਖ ਹੋਇਆ ਕੱਜ ਜਾ ਚੁੱਕ ਗਏ ਉੱਥੇ ਜਾਣਾ ਇਹ ਬੈਠੋ ਜਣੀ ਇਹ ਤਾਂ ਵੱਡਾ ਹੋਰ ਕੀ ਮਾਰਾ ਕੰਮ ਹੋ ਸਕਦਾ ਸੋ ਬੜਾ ਅਫਸੋਸ ਹੈ ਭਾਈ ਬਾਬਾ ਬੜਾ ਅਰਦਾਸ ਕਰਦੇ ਆਂ ਸਾਡਾ ਸਭ ਦਾ ਬਾਬਾ ਬੁੱਢਾ ਸਾਹਿਬ ਅਰਦਾਸ ਕਰਦੇ ਆਂ ਕਿ ਸਾਨੂੰ ਕੋਈ ਰਾਸ ਆ ਜੇ ਅਸੀਂ ਗਵਾ ਕੇ ਦਾਂਗੇ ਕੋਈ ਗੱਲ ਜਿੰਨੇ ਅਰਦਾਸ ਕਰਨੀ ਆ ਪਾਪਾ ਬੁੱਢਾ ਜੀ ਦੇ ਉਹਦਾ ਵੀ ਆਪਾਂ ਸਾਰੇ ਜਾਣਦੇ ਆਂ ਉੱਥੇ ਅਰਦਾਸ ਕਰੋ ਬਾਕੀ ਆਪਾਂ ਆਪਣਾ ਕੰਮ ਕਰਾਂਗੇ ਤੁਸੀਂ ਪਾਪਾ ਬੁੱਢਾ ਜੀ ਕੋਈ ਕਿਰਪਾ ਕਰਗੇ ਕੋਈ ਲਾਚ ਚਾਹ ਹਾਂ ਮਰੇ ਮਾਰ ਗਿਆ ਲਈ ਹੂੰ ਉਹ ਬੜੀ ਗੱਲ ਹੋਈ ਜੀ ਹੂੰ ਅੱਛਾ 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 ਕਿੰਨਾ ਕਿੰਨਾਂ ਚਿਰ ਹੋ ਗਿਆ ਕਿ ਉਹਨੂੰ 3 ਮਿੰਟ ਚਲਾ ਦੋ ਵਾਰਨ ਕਾਫੀ 50 ਕਿੰਨਾ ਨਾ ਕੋਈ ਬਿਟਪ ਕਰਕੇ ਗੱਲ ਕਰਦਾ ਕੋਈ ਨਹੀਂ ਮੈਂ ਚੁੱਕ ਕਰਕੇ ਗੱਲ ਕਰ ਕਿੰਨੇ ਮਿੰਟ ਕਿੰਨੇ ਮਿੰਟ ਕਰੋਗੇ ਕਦੋਂਗੇ ਹਾਂਜੀ ਇੱਥੋਂ ਕਿੱਥੇ ਗਿਆ ਇਹ ਪੁੱਛ ਜਿੰਦੀ ਕਰਦਾ ਏਜੰਟ ਸੀ ਜਿਹਨੇ ਮੈਨੂੰ ਪਹਿਲਾਂ ਆਪਾਂ ਨੂੰ ਯੋਜਨਾ ਹਾਂ ਇਹ ਗਿਆਨ ਆ ਪਹੁੰਚਿਆ ਪਹਿਲਾਂ ਅੱਛਾ ਗਿਆਨ ਦਾ ਗੁਰੂ ਨਾਲ ਚੱਲੀ ਗੜ ਵਾਲੇ ਜੱਟਾਂ ਨਾਲ ਗੱਲ ਹੀ ਉਹਨਾਂ ਬੜਾ ਵਧੀਆ ਪਹੁੰਚ ਆ ਗਿਆਨ ਦਾ ਕਿ ਪਹੁੰਚ ਆ ਗਿਆ ਉਹਨਾਂ ਨੂੰ ਪੇਮੈਂਟ ਬਾਅਦ ਲਈ ਉਹਤੇ ਪਹੁੰਚ ਗਿਆ ਇਹਨੇ ਜਾ ਜਾਣ ਕਰ ਲਈ ਆ ਵੀ ਹਾਂ ਮੈਂ ਕਲੀਅਰ ਹੋ ਗਿਆ ਹਾਂ ਹਾਂ ਫਿਰ ਉਹਨਾਂ ਨੇ ਪੇਮੈਂਟ ਆਪਣੀ ਖਾਤੇ 16 ਲੱਖ ਰੁਪਇਆ ਉਹਨਾਂ ਨੇ ਚਲੇ ਗਿਆ ਦੇਖ ਅੱਛਾ ਉਸ ਤੋਂ ਬਾਅਦ ਕੋਈ ਨਹੀਂ ਆਪੇ ਸਾਨੂੰ ਨਹੀਂ ਪਤਾ ਵੀ ਏਜੰਟ ਕਿੱਥੋਂ ਦਾ ਹੈ ਕਿਸਾ ਨੇ ਉਹ ਹੁਣ ਪਤਾ ਲੱਗਾ ਵਾ ਵੀ ਜੋ ਡੈਡੂ ਇੱਕ ਮਗਰੂਬੀਰ ਨੂੰ ਪਾਲ ਰਿਹਾ ਪਾਕਿਸਤਾਨ ਦਾ 2 ਘੰਟਾ ਦਾ ਉਸ ਤੋਂ ਹਾਂਜੀ ਅੱਛਾ ਕੀ ਕੋਈ ਮਰ ਗਿਆ ਬੇਟਾ ਡਾਊਨ ਹੋ ਗਿਆ ਜੰਦੇ ਉਧਰੋਂ ਹੀ ਇਹਨੂੰ ਕਿਦੇ ਮੁੰਡੇ ਮੜੇ ਨੇ ਜਾਂ ਦੂਰ ਤੋਂ ਜਿਹੜੀ ਉਹਨਾਂ ਕੋਲੋਂ ਨੰਬਰ ਨੰਬਰ ਮਿਲਿਆ ਹਾਂ ਇਹ ਮੜੇ ਖਰੀ ਹੋ ਗਈ ਹੋਰ ਅੱਛਾ ਇਹ ਗੂਰ ਮਟ ਉੱਥੇ ਨੇ ਆਪ ਹੀ ਕੀਤੇ ਹਾਂਜੀ ਅੱਛਾ ਕੀ ਉਹ ਤੇ ਪਹਿਲਾਂ ਤੇ ਉਹਨੇ ਇਹੋ ਆਖਿਆ ਕਿ ਤੂੰ ਮੈਂ ਬਾਈਅਰ ਲੈ ਕੇ ਜਾਉਂਗਾ ਹੂੰ ਹੂੰ ਉਹਨੇ ਜੰਗਲਾ ਵੀ ਦਾ ਪਹਿਲਾਂ ਤਾਂ ਇਹਦੇ ਨਾਲ ਉੱਡ ਗਏ ਸਾਰੇ ਅੱਜ ਅੱਛਾ ਅੱਛਾ ਫੋਟੋ ਆ ਬਾਈ ਜਾਂਦਾ ਦੇਖ ਪਹਿਲਾਂ ਤੇ ਨਵਾਂ ਵੀ ਉੱਡ ਗਏ ਬੜਾ ਹੁਕਾ ਜਾਂਦੇ ਹੂੰ ਹੂੰ ਲੱਗੇ ਜਾ ਕੇ ਹੋਰ ਕੇ ਕੱਲ ਰੈਕੋ ਹੋ ਗਏ ਸਾਰੇ ਪਰ ਤੁ ਮੇਰੇ ਰਿਕਾਰਡਿੰਗ ਪਾਈ ਆ ਵੀ ਅਸੀਂ ਸ਼ਾਇਦ ਉਹਨਾਂ ਲੱਗੂਗੀ ਗੱਡੀਆਂ ਤੋਂ ਜ਼ਿਆਦਾ ਵਾ ਹੂੰ ਕੱਲ ਨੂੰ ਅਸੀਂ ਹੈ ਤੁਰੀਏ ਗੱਜ ਦੀ ਸ਼ਾਮ ਨੂੰ ਤੁਰਤੀ ਹੂੰ ਪੁੱਟਿਆ ਮੈਂ ਆਇਆ ਨਹੀਂ ਕਿ ਨਵੀਂ ਮੈਂ ਮੈਸੇਜ ਕਰਤੀ ਉਹ ਕਰੂਗਾ ਅੱਛਾ ਨੇ ਮੁੰਡਿਆ ਦੇ ਦੂਜੇ ਨੇ ਆਯੰਤਾਂ ਦੇ ਬੰਦੇ ਸੀਗੇ ਕੋਈ ਹੋਰ ਆਂਦੇ ਰਾਤ ਅਸੀਂ ਕੱਤੀ ਉਹ ਮੁੰਡੇ ਨੇ ਦੋ ਚਾਮ ਹਾਂ ਤੇ ਅਸੀਂ ਰਾਤ ਇੱਕੋ ਹੋਟਲ ਤੇ ਰਹਿ ਗਏ ਸੀ ਕਿਉਂਕਿ ਉਹ ਨਹੀਂ ਕੱਠੇ ਆ ਜਣ ਹੂੰ ਉਹਨੇ ਫੋਨ ਕੀਤਾ ਵੀ ਬੜੇ ਵਧੀਆ ਹੀ ਗੱਡੀ ਚ ਤੇ ਅਸੀਂ ਤਿੰਜੀ ਮੰਜ਼ਲ ਦੇ ਹੋਟਲ ਦੇ ਰਹਨੇ ਆ ਜੇ ਸੋਤਰੇ ਆ ਵੀ ਆਪਣੀ ਕਿੱਟ ਪਾ ਕੇ ਮੁੱਲੇ ਦੇ ਬੜਾ ਵਧੀਆ ਉਤਰੇ ਆ ਹੂੰ ਜੋ ਕਹਿੰਦੇ ਗੱਡੀ 'ਚ ਬੈਠੇ ਆ ਜਾ ਕੇ ਵੀ ਗੱਡੀ ਵੀ ਏਸੀ ਵਾਲੀ ਗੱਡੀ ਸੀਗੀ ਵੀ ਇਹ ਨਹੀਂ ਵੀ ਦਜੀ ਆ ਉਹਦੇ ਵਿੱਚ ਅੰਦਰ ਵੀ ਜਾ ਕੇ ਬੈਠੇ ਸੀ ਹਲੇ ਗੱਡੀ ਸਟਾਰਟ ਨਹੀਂ ਗੱਡੀ ਬੰਦੀ ਕਹਿੰਦਾ ਕਹਿੰਦਾ ਮੇਰਾ ਸਾਹ ਘੁੱਟਦਾ ਸਾਹ ਘੁੱਟਦਾ ਕਹਿੰਦਾ ਇੰਨੀ ਗੱਲ ਆਖੀ ਆ ਵੀ ਸਾਹ ਘੁੱਟਦਾ ਕਹਿੰਦਾ ਅੱਗੇ ਤਾਂ ਕੋਈ ਨਹੀਂ ਸ਼ੀਸ਼ੀ ਅੱਲਾ ਦੇ ਇਧਰ ਸ਼ਿਆਦ ਹੋ ਜਾਂਦੀ ਸ਼ੀਸ਼ਾ ਕੋਲ ਆ ਕੇ ਕਹਿੰਦਾ ਨਹੀਂ ਮੇਰੇ ਸਾਰੀ ਪ੍ਰੋਬਲਮ ਜਾ ਰਹੀ ਜੀ ਇਹਨੇ ਗੱਡੀ ਖੋਲ ਉਸੇ ਵੇਲੇ ਬਾਹਰ ਕੱਢ ਲਿਆ ਸੀ ਆ ਗਿਆ ਡੌਂਕਰ ਕਹਿੰਦਾ ਵੀ ਚੱਲੀਏ ਕਹਿੰਦਾ ਅੱਗੇ ਵੀ ਨਹੀਂ ਜਾਣਾ ਕਹਿੰਦਾ ਇਹਨੂੰ ਪ੍ਰੋਬਲਮ ਇਹਨੂੰ ਹਸਪੀਟਲ ਭੇਜ ਦਿੰਨੇ ਆ ਚਲੋ ਕੋਈ ਬਾਤੀ ਜਾ ਹੂੰ ਕਹਿੰਦਾ ਜੀ ਅੜ ਗਿਆ ਵੀ ਨਹੀਂ ਅੱਗੇ ਨਹੀਂ ਜਾਣਾ ਵੀ ਪਹਿਲਾਂ ਇਹਨੂੰ ਹਸਪਤਾਲ ਪਹੁੰਚਾ ਕੇ ਕਹਿੰਦਾ ਮੁੜ ਕੇ ਫਿਰ ਉਹਨਾਂ ਨੇ ਗੱਲੀ ਮੰਗਾਈ ਉਸੇ ਟਾਈਮ ਹਸਪੀਟਲ ਲੈ ਕੇ ਗਏ ਕਹਿੰਦੇ ਵੀ ਇਹਨੇ ਪਾਣੀ ਹੀ ਪਿਆ ਵਾ ਜੋ ਪਾਣੀ ਕਹਾ ਗੋਲੀ ਇਹ ਕ ਦਿੱਤੀ ਆ ਤੇ ਉੱਥੇ ਕਹਿੰਦਾ ਵੀ ਇਹਨਾਂ ਨੂੰ ਟਾਇਲਟ ਆ ਗਈ ਆ ਰੋਡ ਤੇ ਕਹਿੰਦਾ ਉੱਥੇ ਹੀ ਬਿਠਾ ਗਿਆ ਤੋਹਾਈ ਆ 5 ਮਿੰਟ ਨੇ ਕਹਿੰਦਾ ਲੱਗੀ ਵੀ ਹਸਪੀਟਲ ਤੱਕ ਪਹੁੰਚ ਜਾ ਬਿਲਕੁਲ ਲੱਗ ਗਿਆ ਹਸਪੀਟਲ ਨੂੰ ਹੂੰ ਉਹ ਤੋ ਲੈ ਕੇ ਜਾਂਦਾ ਫਿਰ ਹੂੰ ਲਾਉ ਇਹਨਾਂ ਮੁੰਡਿਆਂ ਦਾ ਉਹਨਾਂ ਨੇ ਦੱਸ ਦਿੱਤਾ ਨਹੀਂ ਜੀ ਇਹਨਾਂ ਨੇ ਵੀ ਅੱਜ ਇਹ ਪਤਾ ਨਹੀਂ ਲੱਗਦਾ ਵੀ ਮੈਂ ਬਸ ਬਾਰਡਰ ਤੇ ਆ ਮੁੰਡੇ ਵੀ ਚੰਗੇ ਨੇ ਉਹਨਾਂ ਨੂੰ ਸੀਖੋ ਮੋੜ ਗਿਆ ਵਾ ਚੱਗੀ ਹੋ ਸਕਦਾ ਕਿ ਕੈਂਪ ਚ ਫੜਿਆ ਗਿਆ ਜਾਂ ਕੀ ਹੋ ਗਿਆ ਵੀ ਜਾਂ ਫੋਨ ਨਹੀਂ ਲੱਗਦਾ ਜਾਂ ਨਹੀਂ ਆਉਂਦਿਆ ਹੂੰ ਪਹਿਲਾਂ ਕਦੀ ਆਈ ਹਾਰ ਰੋਟ ਦੀ ਪਰੋਲੋਂ ਨਹੀਂ ਕੋਈ ਗੱਲ ਹੀ ਨਹੀਂ ਠੀਕ ਠਾਕ ਅੱਛਾ ਓਕੇ ਮੇਰ ਤੋਂ ਕਿਤੇ ਜਵਾਨ ਸੀ ਹਾਂ ਇੱਕ ਦਿਨ ਹੋਇਆ ਮੇਰੇ ਨਾਲ ਗੱਲ ਹੋਈ ਆ ਪਤੰਗਾਂ ਦੀ ਐਸਾ ਕਿ ਉਹ ਕਿ ਚਿੱਟੀ ਤੇ ਗਈ ਨਾ ਤੁਸੀਂ ਹੂੰ ਹੂੰ ਗੱਲ ਪੈ ਗਈ ਤੇ ਉਹਦੇ ਨਾਲ ਮੇਰੇ ਨਾਲ ਗੱਲ ਹੋਈ ਆ ਕਹਿੰਦਾ ਤੁਸੀਂ ਆ ਜਾਓ ਦੀਦੀ ਕੋਲ ਗੱਲ ਬਾਤ ਨਹੀਂ ਕਹਿੰਦਾ ਤੁਸੀਂ ਕਰਦੇ ਹੋ ਕਿ ਆ ਇੱਕ ਜਿੰਦਗਾ ਤੇਗਾ ਤੇ ਕਲੀਨ ਹੋ ਜਾਵੇ ਆਈ ਤੁਸੀਂ ਇਹ ਕਰਦੇ ਹੂੰ ਬਾਬੇ ਤੁਹਾਨੂੰ ਆ ਕੇ ਮੇਰੇ ਕੋਲ ਹੀ ਕੀ ਤੇ ਨਾਲ ਡਾਕਟਰ ਪੈ ਬਾਹਰ ਹੂੰ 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 ਇਹ ਬਹੁਤ ਮਾੜੀ ਗੱਲ ਹੋ ਗਈ ਤੇ ਬਹੁਤ ਨਿਰਾਸ਼ਾ ਮਹਿਸੂਸ ਹੋ ਰਹੀ ਹੈ ਯਾਰ ਹੂੰ ਉਹ ਕੋਲ ਜਿਵੇਂ 10 ਜੀ ਪਹੁੰਚ ਲਿਆ ਸੀ ਆਪਣੇ ਵੱਲੋਂ ਨਹੀਂ ਕੋਈ ਘਟਮਾ ਦਾ ਲੱਗੇ ਰਹਿ ਜਾਂਦਾ ਚਾਰ ਪੰਜ ਦਿਨ ਦਾ ਲੱਗਦਾ ਯਾਰ ਹੂੰ ਆਹ ਤੇ ਕੜੀ ਨੂੰ ਭਾਈ ਨੂੰ ਹੂੰ ਹੂੰ ਸੋ ਕਰ ਬਾਕੀ ਵੀ ਸ਼ਾਮ ਤੋਂ ਚਾਰ ਘਟਕੇ ਆ ਇੱਥੇ ਸ਼ਾਮਾਂ ਦੇ ਤੇ ਸ਼ਾਮ ਦੇ 5-6 ਵਜੇ ਦਾ ਟਿਕਟ ਮਿਲ ਤੋਂ ਆਪਣਾ ਕਪੂ ਜੁਲਾਰੇ ਅ ਤੇ ਬਾਕੀ ਜਿਹੜੇ ਨਿਕਲ ਗਾ ਉਹ ਅਸੀਂ ਚਾਹਤ 4 ਦੇ ਦਾ ਹੂੰ ਕੀ ਲਈ ਟਾਈਮ ਦੀ ਹੈ ਹੂੰ ਹੂੰ ਬੋਟ ਵਾਪਸ ਤੇ ਅ ਭਾਈ ਜੰਮਨ ਆਪੇ ਵਰਨਾ ਗੱਲ ਹੋਈ ਮੈਨੂੰ ਆ ਪੈਰ ਵੀ ਫੁੱਟੋ ਪਈਆਂ ਸਦਾਂ ਦੇ ਪੈਰ ਦੇ ਨੋਂ ਉੱਡ ਗਿਆਵੇਂ ਕਹਿੰਦਾ ਤੋਰਿਆ ਬਣਾ ਹੂੰ ਕਹਿੰਦਾ 25 ਘੰਟੇ ਤੋੜ ਕੇ ਗਈਆਂ ਹੂੰ ਕੋਹਣ ਲੱਗਿਆ ਹੈ ਇਹ ਕਿੱਝ ਕਰਨ ਦੇ ਪਰ ਕਰ ਯਾਤਰਾ ਕਰਦਾ ਇੱਕ ਬਾਦ ਹੂੰ ਹੂੰ ਤੇ ਇਹ ਨਹੀਂ ਲੱਗਾਈ ਮੈਨੂੰ ਪੇਮੈਂਟ ਪਹਿਲਾਂ ਲ ਲਈ ਸਾਡੀ ਪੇਮੈਂਟ ਸਾਡੀ ਲ ਲਈ ਪਤਾ ਕਿੰਨੇ ਲਏ ਇਹਨੇ ਪਤਾ ਲੱਗਾ ਕਿੰਨੀ ਲ ਲਈ ਪੇਮੈਂਟ 12 ਕੇ 20 ਲੱਖ ਜਿਹੇ ਅੱਗੋਂ ਗੱਲ ਹੋਈ ਆ ਅੱਛਾ ਹਾਂਜੀ ਹੂੰ ਇਹਨੇ ਪੈਸੇ ਸੀਗੇ ਇਹ ਦੇਖੋ ਪੈਸੇ ਇਦਾਂ ਵਿਆਜੀ ਚੁਕਚੁਕੇ ਕੋਈ ਕੀ ਘਰ ਬਣਾਵੋ ਕੋਈ ਬਣਿਓ ਹੂੰ 6 ਲੱਖ ਦਾ ਲੋਨ ਮੈਂ ਬੈਂਕ ਤੋਂ ਲੈ ਕੇ ਵੀ ਦਬਾਅ ਆਇਆ ਪਹਿਲਾਂ ਹੂੰ ਮਾਰਮੀ ਜੋ ਸਰਵਿਸ ਕਰਕੇ ਆਇਆ ਸੀ ਕਿ ਮੈਂ ਪੈਨਸ਼ਨ ਤੇ ਲੋਨ ਲੈ ਕੇ 6 ਲੱਖ ਰੁਪਏ ਉਹ ਪਾਇਆ ਸੀ ਹੂੰ ਪਹਿਲਾਂ ਆਪਣਾ ਟੂ ਟੂ ਲੱਗੇ ਫਿਰ ਦੀ 21 ਲੱਖ ਤਾਂ ਲੱਗੇਗਾ ਹਾਂ ਹਾਂ 16.5 ਲੱਖ ਰੁਪਏ ਹਾਂ ਸਾਢੇ 16 ਲੱਖ ਰੁਪਏ ਕਿ ਉਹਦੇ ਇੱਕ ਨੂੰ ਭਰਿਆ ਹਾਂ ਹਾਂ ਪਹਿਲਾ ਜਿਹੜਾ ਕੋ ਚੰਡੀਗੜ੍ਹ ਦਾ ਜਿਹੜਾ ਚੰਡੀਗੜ੍ਹ ਨਾਲ ਜਿੱਥੋਂ ਦੀ ਗੱਲ ਕੀਤੀ ਉਹ ਤੋਂ ਅੱਗੋਂ ਫਿਰ ਜਿਹੜਾ ਕੀਤਾ ਉਹ ਵੱਖਰਾ ਹਾਂ ਹਾਂ 20 ਲੱਖ ਉਹਦੇ ਰਹੇਗਾ ਕੋਸੋੜਾ ਮੰਨ ਲਓ ਜਿੰਨਾ ਸਾਢੇ 16 ਪਹਿਲਾਂ ਦਿੱਤਾ ਉਹ ਹਾਂ 36000 ਦੀ ਰਕਮ ਵੀ ਲੱਗਦੀ ਹੈ ਪੈਸੇ ਦੇ ਚੁੱਕਾ ਹੈ ਜੀ ਪਹਿਲਾਂ ਹਾਂ ਹਾਂ ਹੂੰ ਇਹ ਤੇ ਲੌਣ ਲੈ ਕੇ ਮੈਂ ਆਪਣਾ ਬੱਲੇ ਦੇ گاਉਂ ਤੋਂ ਲੈ ਕੇ ਦਿੱਤੀ ਇਹ ਤੇ ਮੰਨਦਾ ਚਾਹੀ ਇਹ ਹੋਈ ਗੱਲ ਮੈਂ ਜਿੱਥੇ ਉੱਥੇ ਅਸੀਂ ਤਾਂ ਬੜਾ ਇੱਥੇ ਜ਼ੋਰ ਲਾਇਆ ਵੀ ਚਲੋ ਇੱਥੇ ਕੋਈ ਕਾਰੋਬਾਰ ਇੱਥੇ ਆਪਣਾ ਖੋਲ ਲਾ ਬਥੇਰੇ ਤਾਂ ਥੱਕੇ ਖਾਲੇ ਉਹਨੂੰ ਇੱਥੇ ਦੂਵੇਂ ਭਰਾ ਆ ਗਏ ਮੈਂ ਵੀ ਆ ਗਿਆ ਟੈਂਸ਼ਨ ਆ ਗਿਆ ਤੇ ਚੱਲ ਇੱਥੇ ਕਾਰੋਬਾਰ ਆਪਣਾ ਖੋਲ ਲੈਨੇ ਪਰ ਕੋਈ ਜੇ ਸੀ ਵੀ ਨਹੀਂ ਮੈਂ ਜਾਣਾ ਹੀ ਉੱਥੇ ਹੂੰ ਬਸ ਜੇਦੀ ਕੰਮ ਖਰਾਬ ਹੋ ਜੇ ਬੰਦਿਆਂ ਦੇ ਬੰਚ ਬੈ ਗਏ ਕਿ ਉੱਥੇ ਪਤਾ ਨਹੀਂ ਆ ਕਿੰਨੇ ਪੈਸੇ ਆ ਕਿੰਨੀ ਗੱਲ ਹੈ ਤੇ ਉੱਥੇ ਵੀ ਮਿਹਨਤੀ ਹੈ ਮਤਲਬ ਇੱਥੇ ਆਪਣੇ ਦਿਮਾਗਾ ਚ ਬਹਿ ਜਾਂਦਾ ਵੀ ਉੱਥੇ ਪਤਾ ਨਹੀਂ ਕਿੰਨਾ ਜਾ ਕੇ ਕਿੰਨਾ ਜੇ ਆਪਣੇ ਆਪ ਨੂੰ ਕੰਮ ਲਾ ਲਵੇ ਹਾਂ ਉਹ ਹੂੰ ਸਾਰੇ ਇੱਥੇ ਕਿੰਨੇ ਦਿਨ ਰਹਿ ਕੇ ਆਇਆ ਚਾਰ ਈਰਲੈਂਡ ਵੀ ਲਾਇਆ ਚਾਰ ਸਾਲ ਲਈ ਸੱਤ ਸਾਲ ਹੋ ਗਏ ਹੂੰ ਚਲੇ ਆ ਰਿਹਾ ਬਿਲਨਾ ਸ਼ਿਪਾਂ ਹੀ ਬੜਾ ਟਾਈਮ ਲਾਇਆ ਹਾਂ ਸਾਲਾਂ ਦੇ ਪੰਜ ਕੰਮ ਮੁੰਬਈ ਮੁੰਬਈ ਆ ਮਰਤਬ ਨਹੀਂ ਵੀ ਸ਼ਿਪ ਤੇ ਰਹਿ ਗਿਆ ਹਾਂ ਤਗਲ ਤਾਂ ਬਹੁਤ ਹੀ ਜ਼ਿਆਦਾ ਮਤਲਬ ਕੀਤਾ ਵੀ ਚਲੋ ਫਿਰ ਵਾਰ ਹੋ ਚੁੱਕੀ ਹੈ ਦਮ ਹੂੰ